ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਮੀਡੀਆ। ਅੱਜ ਲੈ ਕੇ ਆਏ ਹਾਂ ਇੱਕ ਵੱਡੀ ਖਬਰ। ਖਬਰ ਇਹ ਸਾਹਮਣੇ ਆਈ ਹੈ ਕਿ ਇੰਗਲੈਂਡ ਦੇ Southend Airport ਤੋਂ ਉੱਡਣ ਵਾਲਾ ਇੱਕ ਛੋਟਾ Beechcraft King Air B ਦੋ ਸੌ ਜਹਾਜ਼ ਉੱਡਣ ਤੋਂ ਸਿਰਫ ਕੁਝ ਸਕਿੰਟ ਬਾਅਦ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ। ਇਹ ਜਹਾਜ਼ UK ਤੋਂ Netherlands ਦੀ ਦਿਸ਼ਾ ਵੱਲ ਜਾ ਰਿਹਾ ਸੀ। ਦੁਖਦਾਈ ਗੱਲ ਇਹ ਹੈ ਕਿ ਜਹਾਜ਼ 'ਚ ਸਵਾਰ ਚਾਰ ਯਾਤਰੀਆਂ ਦੀ ਮੌਤ ਹੋ ਗਈ ਹੈ। ਕਿਸੇ ਵੀ ਯਾਤਰੀ ਦੀ ਜਾਨ ਨਹੀਂ ਬਚ ਸਕੀ। ਜਹਾਜ਼ ਵਿੱਚ ਮੌਜੂਦ ਲੋਕਾਂ ਵਿੱਚ ਦੋ Dutch ਪਾਇਲਟ, ਇੱਕ co-pilot ਅਤੇ ਇਕੱਤੀ ਸਾਲਾ ਜਰਮਨ ਚਿਲੀਅਨ ਨਰਸ ਮੌਜੂਦ ਸੀ। ਉਡਾਨ ਦੇ ਤੁਰੰਤ ਬਾਅਦ ਹੀ ਜਹਾਜ਼ ਆਪਣਾ ਸੰਤੁਲਨ ਖੋ ਬੈਠਿਆ, ਜੋ ਕਿ ਇੱਕ ਖੇਤ ਵਿੱਚ ਡਿੱਗ ਕੇ ਤਾਜ਼ੀ ਅੱਗ 'ਚ ਤਬਦੀਲ ਹੋ ਗਿਆ। ਹਾਦਸੇ ਤੋਂ ਬਾਅਦ ਇੰਗਲੈਂਡ ਦੇ Essex Police, A A I B ਅਤੇ R A F ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। Southend Airport ਨੂੰ ਤੁਰੰਤ ਬੰਦ ਕਰ ਦਿੱਤਾ ਗਿਆ ਤੇ ਸਾਰੇ ਯਾਤਰੀ ਰਸਤੇ ਰੋਕ ਦਿੱਤੇ ਗਏ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਜਹਾਜ਼ ਸਿਰਫ ਇੱਕ ਸੌ ਪਚੱਤਰ ਫੁੱਟ ਦੀ ਉਚਾਈ ਤੇ ਪਹੁੰਚਿਆ ਸੀ ਅਤੇ ਜ਼ਮੀਨ ਦੀ ਦਿਸ਼ਾ ਵੱਲ ਰੁਖ ਕਰ ਗਿਆ। ਉਡਾਨ ਦੀ ਰਫ਼ਤਾਰ ਵੀ ਨਿਯਮਿਤ ਸੀ, ਪਰ ਤਕਨੀਕੀ ਖਰਾਬੀ ਜਾਂ ਹੋਰ ਕਾਰਨ ਪਿਛਲੇ ਡੇਟਾ ਤੋਂ ਅਜੇ ਤੱਕ ਸਪਸ਼ਟ ਨਹੀਂ ਹੋਏ। ਇਹ ਘਟਨਾ ਹਵਾਬੰਦੀਆਂ ਲਈ ਇੱਕ ਵੱਡਾ ਚੇਤਾਵਨੀ ਸੰਕੇਤ ਹੈ। ਇਹ ਦੱਸਦੇ ਹਾਂ ਕਿ ਛੋਟੇ ਜਹਾਜ਼ਾਂ ਦੀ ਸੁਰੱਖਿਆ ਤੇ ਮਿਣਨਯੋਗ ਸਖਤੀ ਦੀ ਲੋੜ ਕਿੰਨੀ ਜ਼ਰੂਰੀ ਹੈ। ਇੱਦਾਂ ਦੀਆਂ ਹੋਰ ਖਬਰਾਂ ਲਈ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।